ਇਹਦਾ ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਠੇ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਆ ਤੇ ਨੇੜੇ ਰਹਿ ਜਾਂਦਾ ਦਿਆਲਪੁਰਾ, ਭਾਈਕਾ, ਜਲਾਲ, ਭੋਡੀ, ਇਹ ਆਂਢ ਗੁਆਂਢ ਦੇ ਪਿੰਡ ਆ। ਕੋਠੇ ਸਰਜੀਤਪੁਰਾ ਪਿੰਡ ਚੋਂ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ ਵਿਖਾਉਣੇ ਆ, ਤਿੰਨ ਲਾਲ ਰੰਗ ਦੀਆਂ ਸਾਹੀਵਾਲ ਨਸਲ ਦੀਆਂ ਵਹਿੜਾਂ। ਗਰਮੀ ਗੁਰਮੀ ਭੋਰਾ ਨਹੀਂ ਬਣਾਉਂਦੀਆਂ, ਮੱਝਾਂ ਵਰਗਾ ਦੁੱਧ ਹੋਊ, ਲੇਟ ਵਰਗਾ। ਪਰੇ ਬਾਈ ਦੇ ਉਧਰ ਮੱਝਾਂ, ਇੱਧਰ ਗਾਵਾਂ ਤੇ ਇੱਧਰ ਤੂੜੀ ਆ ਤੇ ਬਾਹਰ ਧੁੱਪ ਆ, ਸੇਕ ਪਿਆ ਪੈਂਦਾ ਤੇ ਇੱਥੇ ਹੀ ਮੌਜ ਨਾਲ ਖੜੀਆਂ ਕਰਮ ਵਾਲੀਆਂ। ਐ ਨਹੀਂਗਾ ਕਿ ਵੀਡੀਓ ਬਣਾਉਣੀ ਕਰਕੇ ਇੱਥੇ ਬੰਨ੍ਹ ਲੀਆਂ, ਵਿਖਾਵੇ ਵਿਖਾਵੇ ਨੂੰ ਬੰਨ੍ਹ ਲੀਆਂ, ਵਿਖਾਵੇ ਵਖੂਵੇ ਨੂੰ ਡੱਕਾ ਨਹੀਂ। ਇੱਧਰ ਮੱਝਾਂ ਤੇ ਇੱਧਰ ਆ ਤੇ ਹੋਰ ਸਾਰੇ ਪਾਸੇ ਉਦਾਂ ਵਿਹੜਾ, ਧੁੱਪ ਵਾਲਾ ਕੰਮ ਹੀ ਆ, ਸੇਕ ਮਾਰਦਾ ਤੇ ਮੌਜ ਨਾਲ ਖੜੀਆਂ। ਤਾਂ ਹੀ ਮੈਂ ਕਿਹਾ ਕਿ ਗਰਮੀ ਰਹਿਤ ਜਾਨਵਰ ਆ, ਮੱਝਾਂ ਵਰਗਾ ਦੁੱਧ ਹੋਣਾ। ਇੱਕ ਜਰਸੀ ਇਨਫੋਰਮੇਸ਼ਨ ਲੈ ਦਿੰਦਾ, ਜਾਇਜ਼ ਜੇ ਭਾ ਬਾਈ ਕਹਿੰਦਾ, ਬਾਕੀ ਤੁਸੀਂ ਸੌਣੀ ਲੈਣੇ ਆ। ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਦਈਏ,
ਸਤਿ ਸ਼੍ਰੀ ਅਕਾਲ ਜੀ। ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ।
ਫੋਨ ਨੰਬਰ ਦੱਸ ਦਈਏ।
90410 88878 ਜੀ।
90410 8878।
78 ਜੀ।
ਚਾਰ ਜਾਨਵਰ ਭਾਊ, ਕਿਹੜੇ ਪਾਸੋਂ ਲੱਗੀ?
ਹਾਂਜੀ, ਚਾਰ ਆ ਜੀ। ਇਹ ਤੋਂ ਲੱਗ ਜਰਸੀ ਤੋਂ ਜੀ।
ਜਰਸੀ ਦਾ ਕਿੰਨਵਾਂ ਸੂਆ,
ਇਹ ਦੂਜਾ ਸੂਆ ਸੂੰਦੀ ਹੈ ਜੀ।
ਸਮਾਂ
ਸਮਾਂ ਲਊਗੀ 5-6 ਦਿਨ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਆ ਜੂ 17-18 ਲੀਟਰ ਜੀ। ਲੇਵਾ ਦੱਸਦਾ ਲੈ। ਠੰਡੀ ਠੰਡੀ ਬਹੁਤ ਆ, ਥਾਣ ਤੋਂ ਬਹੁਤ ਸੋਹਣਾ।
ਵੇਖੀ ਲੱਤ ਲੁੱਤ ਨਾ ਮਾਰੇ।
ਨਾ ਨਾ, ਲੱਤ ਵਾਲਾ ਕੰਮ ਹੀ ਹੈ ਨਹੀਂ ਇਹਦੇ ਕੋਲੇ।
ਅੱਛਾ ਸਹੀ ਆ, ਕੱਢੀਏ ਬਾਹਰ ਨੂੰ।
ਹਾਂ, ਬਾਕੀ ਜਾਤ ਬਰੀਡ ਪਿਓਰ ਜਾਵਾਂ ਜਰਸੀ।
ਹਾਂ, ਬਾਕੀ ਜਰਸੀਆਂ ਤਾਂ ਦੋਸਤੋ ਬੱਕਰੀਆਂ ਵਰਗੀਆਂ ਹੁੰਦੀਆਂ।
ਹਾਂ, ਬਾਕੀ ਆ ਵੇਖ ਹੁਣ ਕੱਦ ਚ ਵੀ ਪੂਰੀ ਡਬਲ ਆਪਣੀਆਂ ਗਾਈਆਂ ਖੜੀਆਂ ਨਾਲ ਬਰਾਬਰ ਹੀ ਉਹਨਾਂ ਦੇ, ਐ ਨੀ ਕਿ ਛੋਟੀ ਹੋਊਗੀ।
ਹਾਂ, ਇੱਧਰ ਵੱਡੀਆਂ ਖੜੀਆਂ ਵਹਿੜਾਂ ਤੇ ਵੱਡੀ ਵਹਿੜ ਹੀ ਜਰਸੀ ਆ, ਕੋਈ ਐ ਨਹੀਂ ਹੋਊਗਾ ਕਿ ਨਿੱਕੀ ਜੀ ਗੋਡੇ ਕਿ ਜਿੱਡੀ ਜਰਸੀ ਆ, ਪੂਰੇ ਵੱਡੇ ਕੱਦ ਕਾਠ ਵਾਲੀ ਜਰਸੀ। 17-18 ਕਿਲੋ ਦੁੱਧ ਪਿਆ ਜੂ। ਦਿਨ ਕਿੰਨੇ ਦੱਸਿਆ ਭਾਊ?
ਦਿਨ 5-4 ਦਿਨ
5-4 ਦਿਨਾਂ ਦੇ ਅੰਦਰ ਬਾਹਰ ਇਹਨੇ ਸੂ ਪੈਣਾ। ਮੋਟੇ ਮੋਟੇ ਥਣ, ਹਵਾਨੇ ਤੇ ਵੇਂਜ ਵੀ ਮੋਟੀਆਂ, ਕਿਹੜਾ ਕਢਾ ਭਾਊ ਹੋਰ। ਥਣਾਂ ਦੀ ਸਾਫ ਸੁਥਰੀ ਆ, ਬੂਥੀ ਬਾਥੀ ਪੂਰੀ ਸੋਹਣੀ ਆ। ਜਰਸੀ ਬਰੀਡ, ਦੂਜਾ ਸੂਆ, ਬਦਾਮੀ ਰੰਗ ਦੀ ਵੱਛੀ। ਮੂੰਹ ਮੱਲਿਆ ਇਧਰ ਨੂੰ ਵਿਖਾ।
ਨਾ ਫੇਸ ਫੂਸ ਤੋਂ ਆਟਵਾ ਦਿਖਾਓ।
ਹਾਂ, ਫੇਸ ਫੂਸ ਸੋਹਣਾ ਪੂਰਾ, ਅੰਗਰੇਜ਼ੀ ਬੋਲਦਾ ਮੁੰਡਾ, ਫੇਸ ਪੂਰਾ ਸੋਹਣਾ, ਠੰਡੀ ਮਿੱਠੀ ਪੂਰੀ ਆ, ਪੂਛ ਚੱਕ ਲਈ ਆ।
ਬਾਕੀ ਠੰਡਾ ਠੰਡੀ ਭੋਰਾ ਨਹੀਂ ਖਰਾਬ ਕਰਨੀ, ਉਹ ਚੱਕ ਲਈ। ਬਾਕੀ ਥਾਂ ਤੁਹਾਨੂੰ ਵਿਖਾ ਦੇ, ਬਹੁਤ ਸੋਹਣੇ ਆ। ਬਾਕੀ ਨਾੜਾਂ ਨੂੜਾਂ ਦੇਖੋ, ਮੇਨ ਆ ਜਿਹੜੀ ਮੇਨ ਮੇਨ ਆ, ਕਿੰਨੀ ਮੋਟੀ ਆ।
ਹਾਂ,
ਹਾਂ, ਨਾੜ
ਗੁਲਾਬੀ ਥਣਾ, ਅੱਧੀ ਚੁਆਈ ਵਾਲਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। 17-18 ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਜੇ ਕੋਈ ਭੈਣ ਭਰਾ ਕੱਦ ਕਾਠ ਵਾਲੀ ਜਰਸੀ ਲੈਣ ਦਾ ਚਾਹਵਾਨ ਆ ਤੇ ਬਾਈ ਨੂੰ ਫੋਨ ਲਾ ਲਿਓ। 4-5 ਦਿਨਾਂ ਦੇ ਅੰਦਰ ਬਾਹਰ ਇਹਨੇ ਸੂ ਪੈਣਾ। ਤੇ ਇੱਕ ਤਾਂ ਊਂ ਹੀ ਗਰਮੀ ਆ ਤੇ ਤੂੜੀ ਕੋਲੇ ਤਾਂ ਤੁਹਾਨੂੰ ਵੀ ਪਤਾ ਸੇਕ ਪੜਦਾ ਵੱਧ ਮਾਰਦਾ।
ਬਾਕੀ ਵੇਖ ਲੈ, ਸਹੀ ਗੱਲ ਹੈ, ਘਰ ਭੋਰਾ ਵੀ ਨਹੀਂ ਘਰਕਦੀਆਂ ਪਈਆਂ ਗਾਈਆਂ ਨਾਲੇ ਕਿੰਨੀ ਦੁਪਹਿਰ ਆ ਸਿਰੇ ਦੀ।
ਹਾਂ, ਪੂਰਾ ਦੁਪਹਿਰਾ ਲੱਗਾ, ਦੁਪਹਿਰੇ ਵੀਡੀਓ ਬਣਾ ਰਹੇ ਆ 1:30-2 ਵਜੇ।
ਹਾਂ, ਬਾਕੀ ਪਿਓਰ ਜਰਸੀ ਪੰਜਾਬ ਵਾਲੀ ਜਿਹੜੀ ਕਹਿ ਦਿੰਦੇ ਆਪਾਂ ਕਿ ਨਹੀਂ।
ਜਾਇਜ਼ ਜਿਹਾ ਮੁੱਲ ਭਾਊ।
ਇਹ ਦੇ ਦਾਂਗੇ 63,000 ਰੁਪਏ ਦੀ।
ਮਾਨਤਾਨ ਕਿੰਨਾ ਕੁ?
ਮੈਂ ਕਰ ਦਾਂਗੇ ਥੋੜਾ ਘਣਾ, ਥੋੜਾ ਘਣਾ ਕਰ ਦਾਂਗੇ, ਕਰ ਦਾਂਗੇ 1000 ਰੁਪਏ।
ਕਿੰਨਾ ਕੁ? ਠੀਕ ਆ, 62,000 ਦੀ ਬਾਈ ਕਹਿੰਦਾ ਦੇ ਦਿਆਂਗੇ, 63 ਮੁੱਲ ਆ, 1000 ਬਾਈ ਕਹਿੰਦਾ ਛੱਡ ਦੂੰ।
ਇਹ ਨਹੀਂ ਪਤਾ 20 ਪਿਆ ਜੇ ਤਾਂ 20 ਪਿਆ ਜੇ, ਕਿਉਂ ਆਪਾਂ ਵੱਧ ਕਹਿੰਦੇ ਨਹੀਂ।
ਮੱਝਾਂ ਵਰਗਾ ਦੁੱਧ ਹੋਣਾ। ਠੀਕ ਹੈ।
ਬਾਕੀ ਦੁੱਧ ਸੇਵਾ ਦਾ।
ਬਾਈ ਕਹਿੰਦਾ ਹੋ ਸਕਦਾ 20 ਕਿਲੋ ਪਿਆ ਜੇ ਤਾਂ 20 ਕਿਲੋ ਹੀ ਪਿਆ ਜੇ।
ਜਿਹੜੇ ਹਿਸਾਬ ਨਾਲ ਲੇਵੇ ਦੀ ਦੱਖ ਦਿੰਦੀ ਆ, ਇਹ ਭਰ ਗਈ ਤੇ ਫਿਰ ਪਤਾ ਨਹੀਂ ਕਿੱਥੇ ਗੱਲ ਕਰਾ ਜੇ।
ਹਾਂ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵਾਧਾ, ਸਾਰੀ ਵਾਲ ਟੈਲ ਕੱਢ ਕੇ ਸੂਣਾ।
ਸਹੀ ਗੱਲ, ਢਿੱਲਾਂ ਢੁੱਲਾਂ ਲੰਬਾਈ ਲੰਬੂਈ ਵੇਖੋ ਕਿੰਨੀ ਆ ਇਹਦੀ।
ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਜੇ ਕਿਤੇ ਵੈੜ ਤਿਆਰ ਹੁੰਦੀ ਫਿਰ ਤੁਹਾਨੂੰ ਵੀ ਪਤਾ ਮੁੱਲ ਵੱਧ ਹੋਣਾ ਸੀ, ਪਰ ਅੱਜ ਦਾ ਮੁੱਲ ਆ 62,000। ਛੋੜ ਛੱਪਾ ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਮੁੱਲ ਤਾਂ 63 ਸੀ, ਚਲੋ ਮੈਂ ਦੋ ਵਾਰੀ ਕਹਤਾ, ਬਾਈ ਕਹਿੰਦਾ 1000 ਛੱਡ ਦਿਆਂਗੇ, ਕੋਈ ਗੱਲ ਨਹੀਂ, ਨਰਮੀ ਮੁੰਡਾ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਬਦਾਮੀ ਰੰਗ ਦੀ ਪੂਰੀ ਸੋਹਣੀ ਜਰਸੀ,
ਫੇਸ ਫੂਸ ਵੇਖ ਲੈ ਕਿੰਨਾ ਸੋਹਣਾ ਕਹਿੰਦਾ ਕਿ ਨਹੀਂ।
ਹਾਂ ਵੱਡੇ ਕੱਦ ਵਾਲੀ ਵੱਛੀ ਆ। ਇੱਧਰ ਨਾਲ ਲਾਲ ਵਹਿੜਾਂ ਖੜੀਆਂ ਤੇ ਉਹਨਾਂ ਜਿੱਡਾ ਹੀ ਕੱਦ ਇਹਦਾ। 2 ਨੰਬਰ ਤੇ ਆ ਜਾ ਬਾਈ।
ਇਹ ਕਹਿਣ ਨੂੰ ਤਾਂ ਦੂਜਾ ਕਹਿ ਦਾਂਗੇ, ਪਰ ਤੀਜਾ ਸਹੀ ਸੂੰਦੀ ਹੈ ਜੀ।
ਸਹੀ ਸੂਆ ਤੀਜਾ।
ਹਾਂਜੀ ਹਾਂ, ਸਹੀ ਗੱਲ ਆ।
ਆਓ ਇੱਕ ਸੂਏ ਨਾਲ ਕਿਹੜਾ ਬੁੱਢੀ ਬਣ ਜਾਣੀ, ਨਾ ਹੀ ਖੀਰੀ ਬਣ ਲੱਗੀ, ਜੇ ਖੀਰੀ ਕਹਿ ਦੇਂਗਾ ਇਹਨੂੰ।
ਠੀਕ ਆ। ਪਿਛਲੇ ਸੂਏ ਦਾ ਇਹਨੇ 22 ਲੀਟਰ 23 ਦੁੱਧ ਚੋਇਆ ਬਾਈ।
22 23
ਹਾਂ, ਮਾਲਕਾਂ ਨੇ ਆਪਾਂ ਨੂੰ ਕਹਿ ਕੇ ਦਿੱਤੀ ਆ।
ਸਮਾਂ
ਸਮਾਂ ਬਾਅਦ 2-3 ਦਿਨ ਹੀ ਆ।
ਕੱਢੀਏ ਬਾਹਰ ਨੂੰ ਬਾਈ।
ਬਾਕੀ ਲੇਵਾ ਦੱਸਦਾ ਦੁੱਧ ਕਿੱਥੋਂ ਆਊ ਕਿ ਨਾ ਚਵਾਊ ਨਹੀਂ।
ਬਾਕੀ ਜਰਸੀਆਂ ਦਾ ਤਾਂ ਚਲੋ ਦੁੱਧ ਮੱਝਾਂ ਵਰਗਾ ਹੁੰਦਾ ਹੀ ਹੁੰਦਾ।
ਇਹ ਆਮ ਹੁਣ ਲਾ ਲਓ ਤਾਂ ਇਹ ਸਾਹੀਵਾਲ ਚ ਘੱਟ ਦੁੱਧ, ਵੱਧ ਦੁੱਧ ਲਗਾ ਬਹੁਤ ਘੱਟ ਮਿਲਦਾ।
ਹਾਂ, ਤੇ ਸਾਹੀਵਾਲ ਤਾਂ ਆਪਣੇ ਰਾਠੀ ਆਮ ਹੀ ਪੁਰਾਣੇ ਬਜ਼ੁਰਗ ਹਰੇਕ ਘਰੇ ਸਾਹੀਵਾਲ ਜਾਂ ਰਾਠੀ ਜਾਂ ਇੱਕ ਇੱਕ ਬੱਕਰੀ ਆਮ ਹੀ ਦੋ ਦੋ ਨਗ ਆਮ ਹੀ ਹੁੰਦੇ ਸੀ।
ਸਹੀ ਗੱਲ,
ਤੇ ਹੁਣ ਸਾਹੀਵਾਲ ਵੀ ਘਟ ਗਈਆਂ ਵਹਿੜਾਂ, ਪਰ ਗਰਮੀ ਗੁਰਮੀ ਇਹ ਭੋਰਾ ਨਹੀਂ ਬਣਾਉਂਦਾ। ਹਾਲਾ ਹਜੇ ਜਰਸੀ ਭੋਰਾ ਬਣਾ ਸਕਦੀ, ਗਰਮੀ ਮਨਾ ਸਕਦੀ ਆ, ਜਰਸੀ ਦਾ ਭੋਰਾ ਪਤਲਾ ਦੁੱਧ ਹੋ ਸਕਦਾ, ਪਰ ਸਾਹੀਵਾਲ ਤਾਂ ਜਮਾਂ ਮੱਝ ਵਰਗਾ ਦੁੱਧ ਹੁੰਦਾ, ਲੇਟ ਵਰਗਾ।
ਸਹੀ ਗੱਲ ਆ। ਬਾਕੀ ਠੰਡਕਾ ਠੁੰਡਕਾ ਇਹ ਵੀ ਬਹੁਤ ਆ, ਖਰਾਬ ਖਰੂਬ ਲਓ ਜੀ।
ਹਾਂ, ਬਾਕੀ ਠੰਡੀਆਂ ਮਿੱਠੀਆਂ ਬਹੁਤ ਆ। ਸਾਹੀਵਾਲ ਵੈੜ ਮਿਲ ਤਾਂ ਜਾਊਗੀ, ਚੰਗੇ ਦੁੱਧ ਵਾਲੀ ਵੀ ਮਿਲ ਜੂ,
ਭੋਰਾ ਨਹੀਂ ਖਰਾਬ ਕਰਨ ਵਾਲੀਆਂ ਜੀ, ਫਰਮ ਵਾਲੀਆਂ ਮੈਂ ਕਹਿ ਦਿੰਦਾ।
ਪਰ ਠੰਡੇ ਨਗ ਘੱਟ ਆ।
ਹਾਂ, ਸਹੀ ਗੱਲ ਆ।
ਆਮ ਹੀ ਸਾਹੀਵਾਲ ਦੀ ਕਹਾਵਤ ਹੁੰਦੀ ਹੈ ਕਿ ਜਿੰਨਾ ਚਿਰ ਬੱਚਾ, ਸਿਆਣੇ ਆਮ ਹੀ ਕਹਿੰਦੇ ਹੁੰਦੇ ਆ।
ਬਾਕੀ ਦੁੱਧ ਇਹ ਨਹੀਂ ਪਤਾ 23 24 ਕਹਿੰਦੇ ਆਪਾਂ 25 ਪਿਆ ਜੇ ਗਾਂ ਵਾਲੀ ਸੇਵਾ ਜੇ 25 ਪਿਆ ਸਕਦੀ ਹੈ ਬਾਈ।
ਹੈਂ, ਠੀਕ ਆ।
ਹਾਂ, ਹੁਣ ਲੇਵਾ ਦੱਸਦਾ ਇਹਦੇ ਚ ਕਿਹੜਾ ਆਪਾਂ ਹਵਾ ਭਰ ਲਈ ਆ ਕਿ ਨਹੀਂ।
ਹਾਂ, ਬਾਈ ਕਹਿੰਦਾ ਹੋ ਸਕਦਾ 25 ਪੈ ਜੇ ਤਾਂ 25 ਪੈ ਜੇ, ਨਹੀਂ 23 24 ਕਿਲੋ ਤਾਂ ਬਾਈ ਕਹਿੰਦਾ ਕਿਤੇ ਨਹੀਂ ਗਿਆ। ਖੁੱਲਾ ਪਿਆ ਜੂ ਅਗਾੜੀ 'ਚ ਵੀ ਦੁੱਧ ਚੰਗਾ, ਉਹ ਭਾਰੀ ਆ ਅਗਾੜੀ ਵੀ, ਜਿਵੇਂ ਮੈਂ ਗੱਲ ਕਰਦਾ ਸੀਗਾ, ਨਹੀਂ ਤਾਂ ਆਮ ਸਾਹੀਵਾਲ ਗਰਮ ਹੁੰਦੀਆਂ।
ਬਾਕੀ ਚਵਾਈ ਬਹੁਤ ਸੋਹਣੀ ਲੱਗੀ, ਥਣ ਥੁਣ ਨੂੰ ਸਾਰਿਆਂ ਦੇ ਬਹੁਤ ਸੋਹਣੇ ਆ ਜੀ।
ਹਾਂ, ਜਾਇਜ਼ ਜਿਹਾ ਮੁੱਲ ਭਾਊ ਇਹਦਾ ਖਿੱਚ ਕੇ ਜੇ।
ਇਹ ਦੇ ਦਾਂਗੇ 66,000 ਰੁਪਏ ਦੀ।
ਮਾਨਤਾਨ 66,000 ਦੀ ਬਾਈ ਕਹਿੰਦਾ ਦੇ ਦਿਆਂਗੇ, 66 ਚੋਂ ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ।
ਹਾਂ, ਕਰ ਦਾਂਗੇ।
ਜਰਸੀ ਦਾ ਕੱਦ ਵੀ ਸਾਹੀਵਾਲ ਦੇ ਬਰੋਬਰ ਹੀ ਹੈ। ਜਰਸੀ ਦੂਜਾ ਸੂਆ, ਸਾਹੀਵਾਲ ਤੀਜਾ ਸੂਆ। 3 ਨੰਬਰ ਭਾਊ।
ਇਹ ਦੂਜਾ ਸੂਆ ਸਹੀ ਹੈ ਜੀ।
ਦੂਜਾ ਸੂਆ।
ਹਾਂ, ਰੀਜਨਲ।
ਸਮਾਂ
ਸਮਾਂ ਲੈ ਜੂ 5-4 ਦਿਨ ਵੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਆ ਜੂ 16-17 ਕਿਲੋ ਜੀ।
ਸੀਲ ਸਾਊ?
ਮੈਂ ਨਾ ਪੁੱਛ ਹੀ ਨਾ ਬਾਈ।
ਨਗ ਜਦ ਜਿਹੜਾ ਮਰਜ਼ੀ ਲੈ ਲਓ।
ਚੜ੍ਹਦੀਆਂ ਤੇ ਚੜ੍ਹਦੀਆਂ ਹੀ ਆ ਲੈ।
ਠੀਕ ਹੈ।
ਹਾਂ, ਬਾਕੀ ਥਣ ਵੇਖ ਕਿੰਨੇ ਸੋਹਣੇ ਆ।
ਹਾਂ, ਥਣ ਸੋਹਣੇ ਆ।
ਜਿੰਨੇ ਸੋਹਣੇ ਥਣ ਆ, ਚਵਾਈ ਵੀ ਓਨੀ ਸੋਹਣੀ ਆ, ਐ ਪੋਲੀ ਵਧੀਆ, ਖਰਾਬ ਕਰਨ ਵਾਲੀ ਲੈ ਵੀ ਹੈ ਨਹੀਂ ਲੈ।
ਠੀਕ ਹੈ। ਲਓ ਜੀ, ਲੱਤ ਛੜ ਵਾਲੀ ਤਾਂ ਕੋਈ ਵੀ ਨਹੀਂ, ਐ ਨਾ ਹੋਊਗਾ ਕਿ ਕੋਈ ਤੁਹਾਨੂੰ ਆਂਢੀ ਗੁਆਂਢੀ ਕਹੂਗਾ ਕਿ ਯਾਰ ਸਾਹੀਵਾਲ ਕਿਸ।
ਹਾਂ, ਠੰਡੀਆਂ ਐਵੇਂ ਨੀ ਲਾ ਕੇ ਮੁੜ ਕੇ ਖਰਾਬ ਕਰਨ ਵਾਲੀਆਂ ਲੈ। ਨਹੀਂ ਅਗਲਾ ਕਹਿੰਦਾ ਨਹੀਂ ਸਾਹੀਵਾਲ, ਅਗਲਾ ਕਹਿੰਦਾ ਛੜਾਂ ਦਾ ਘਰ ਆ।
ਹਾਂ
ਨਹੀਂ ਕਰਮ ਵਾਲਾ ਜੇ ਟਿਕ ਜਾਂ ਤਾਂ ਟਿਕ ਜਾਂ, ਆਪਣੇ ਘਰੇ ਵੀ ਗਿਰ ਰੱਖੀ ਵੀ ਆ, ਟਿਕੀ ਵੀ ਆ ਵਧੀਆ, ਦੁੱਧ ਵੀ 16-17 ਕਿਲੋ ਵਧੀਆ ਆਪਾਂ ਨੂੰ ਦੇਈ ਜਾਂਦੀ ਨਾਰਮਲ ਸੇਵਾ ਦੀ।
ਹਾਂ, ਠੀਕ ਹੈ।
ਹਾਂ,
ਦੋਸਤੋ, ਇਹ ਗਿਰ ਖੜੀ ਬਾਈ ਦੀ, ਉਹ ਜਮਾਂ ਗੁੱਠ ਤੇ ਆ, ਮੈਂ ਜ਼ੂਮ ਕਰਕੇ ਵਿਖਾ ਦੇਣਾ। ਉਹ 16-17 ਕਿਲੋ ਦੁੱਧ ਬਾਈ ਕਹਿੰਦਾ ਆਰਾਮ ਨਾਲ ਪਿਆਈ ਜਾਂਦੀ ਆ। ਕੱਢ ਬਾਹਰ ਨੂੰ।
ਤੇ ਨਾਲੇ ਸੂਆ ਐ ਲੱਗਦੀ ਆ ਤੀਜਾ ਸੂਪੀ ਐ ਲੱਗਦਾ ਇਹ ਪਹਿਲਣ ਹੁੰਦੀ ਆ।
ਹਾਂ, ਅੱਛਾ, ਠੀਕ ਹੈ।
ਹਾਂ ਹਾਂ,
ਗਿਰ ਬਾਈ ਕਹਿੰਦਾ ਮੇਰੇ ਘਰੇ ਰੱਖੀ ਆ ਦੁੱਧ ਨੂੰ, ਮੱਝਾਂ ਵੀ ਹੈਗੀਆਂ। ਤੇ ਦੂਜਾ ਸੂਆ ਸਾਹੀਵਾਲ ਨਸਲ ਦੀ ਵਹਿੜ, ਲਾਲ ਰੰਗ ਦੀ। ਮੰਨ ਲਓ ਜੇ ਮੱਝ ਲਓਗੇ, ਤੁਹਾਨੂੰ ਵੀ ਪਤਾ ਮੱਝ ਦਾ ਦਰਮਿਆਨੀ ਲੱਖ ਦੀ ਆਉਂਦੀ ਆ, ਚੰਗੀ ਸੁਨੱਖੀ ਝੋਟੀ ਲਓਗੇ ਲੱਖੋਂ ਬਾਹਰ ਦੀਆਂ ਗੱਲਾਂ।
ਖਰਾਬ ਖਰੂਬ ਕਰਨ ਵਾਲੀ ਐ ਨਹੀਂ ਬਾਈ ਯਾਰ। ਲੈ ਲੈ ਚਾਲੇ ਪਏ ਆ ਬਾਹਾਂ ਜਿੱਥੇ ਮਰਜੀ ਖੜਾ ਲਾ ਲੈ ਇਹਨੂੰ।
ਹਾਂ, ਤੇ ਇਹਨਾਂ ਦਾ ਉਦੋਂ ਅੱਧਾ ਮੁੱਲ ਆ, ਤੇ ਮੱਝ ਨਾਲੋਂ ਗਾਂ ਦੁੱਧ ਵੀ ਵੱਧ ਟਾਈਮ ਲੰਮਾ ਪਿਆ ਆਂਦੀ ਆ।
ਲੈ ਹਜੇ ਬਾਨਾ ਇਹਨੇ ਲਾਉਣਾ, ਹਜੇ ਸਟਾਰਟਿੰਗ ਕਰਿਆ, ਸੰਘਣਾ ਮਾਰਦੀ ਜਮਾ ਸ਼ਾਇਦ।
ਹਾਂ, ਠੀਕ ਆ।
ਹਾਂ,
ਬਾਈ ਕਹਿੰਦਾ ਸਿਹਤ ਮਾਰਦੀ ਆ, ਤਾਂ ਮਖਿਆਲ ਮਾਰਦੀ ਆ, ਸੀਲ ਫੁੱਲ ਆ। ਉੱਥੇ ਵੀ ਬਾਈ ਨੇ ਹੱਥ ਮਾਰ ਕੇ ਵਿਖਾਇਆ ਤੇ ਇੱਥੇ ਵਿਹੜੇ ਦੇ ਵਿਚਾਲੇ ਖੜਾ ਲਈ ਆ ਤੇ ਰੱਸਾ ਉੱਤੇ ਸੱਟਤਾ ਤੇ ਲੱਤਾਂ ਤੇ ਹੱਥ ਮਾਰੀ ਜਾਂਦਾ ਤੇ ਲੱਤ ਵੀ ਨਹੀਂ ਚੱਕਦੀ, ਪੂਛ ਤਾਂ ਨੂੰ ਚੱਕੀ ਜਾਂਦੀ ਹੌਲੀ ਹੌਲੀ।
ਸਹੀ ਗੱਲ ਆ, ਪੂਰਾ ਵੀ ਨੀ ਖਰਾਬ ਕਰਨਾ ਤੇ ਲੈ ਖੁੱਲਾ ਮੁਕਾ ਦੋ ਲਾ, ਇਹਨੇ ਭਾਰ ਜਾਣਾ, ਲੈ
ਹਾਂ, ਤੇ ਜਿਹੜੀ ਅੱਜ ਨਹੀਂ ਕੋ ਕਹਿੰਦੀ ਤੇ ਤੁਹਾਡੇ ਘਰੇ ਵੀ ਜਾ ਕੇ ਇਹਨੇ ਕੀ ਕਰਮ ਵਾਲੀ ਨੇ ਕੀ ਕਹਿਣਾ।
ਭਾਰ ਜਾਣਾ ਲੇਵਾ। ਸਹੀ ਗੱਲ ਆ, ਦਿਨ ਬਾਅਦ 5-4 ਦਿਨ ਕੱਢਦੀ ਬਈ ਯਾਰ।
ਹਾਂ, ਦਿਨ ਕਿਹਨੇ ਦੱਸਿਆ? 5-4 ਦਿਨਾਂ ਦੇ ਅੰਦਰ ਬਾਹਰ ਸੂ ਪਊਗੀ ਕਰਮ ਵਾਲੀ। ਦੁੱਧ 16-17 ਬਾਈ ਦੱਸਦਾ ਇੱਥੇ ਪਿਆ ਜੂ। ਭਾਊ ਇਹਦਾ ਜਾਇਜ਼ ਜਿਹਾ ਮੁੱਲ
ਇਹ ਦੇ ਦਾਂਗੇ 57 ਦੀ।
ਮਾਨਤਾਨ?
ਹਾਂ, ਕਰ ਦਾਂਗੇ।
57 ਚੋਂ ਮਾਨਤਾਨ ਹੋ ਜੂ ਤੇ 16-17 ਕਿਲੋ ਦੁੱਧ ਵਾਲੀ ਮੱਝ। ਪਹਿਲੀ ਗੱਲ ਤਾਂ ਛੇਤੀ ਮਿਲਦੀ ਘੱਟ ਆ, 16-17 ਕਿਲੋ ਦੁੱਧ ਬਹੁਤ, 1.5 ਲੱਖ ਦੀ ਮਿਲਦੀ ਆ।
ਬਾਕੀ ਕਾਰ ਲੱਗੀ ਆ ਬਈ ਯਾਰ ਥੋੜਾ ਜਿਹਾ ਪਸ਼ੂ ਜਿਹੜੀ ਚੀਜ਼ ਦੀ ਲੋਕ ਮੰਗ ਕਰਨ ਲੱਗ ਜਾਂਦੇ, ਉਹ ਚੀਜ਼ 5-4000 ਰੁਪਏ ਉਹੀ ਮਹਿੰਗੀ ਹੋ ਜਾਂਦੀ ਹੈ। ਕਿਉਂ ਜਿਹੜੀ ਡਿਮਾਂਡ 'ਚ ਹੋਈ ਚੀਜ਼, ਹੁਣ ਡਿਮਾਂਡ ਇਹਦੀ ਆ।
ਹਾਂ, ਇਹ ਵੀ ਗੱਲ ਆ ਕਿਉਂਕਿ ਗਰਮੀ ਆ ਸਾਹੀਵਾਲ।
ਹਾਂ, ਜਾਤ ਵਾਲੀ ਤੋਂ ਅਗਲਾ ਹਰੇਕ ਹੀ ਡਰਦਾ ਬਈ ਯਾਰ, ਖੜੰਬੇ ਵਾਂਗੂ ਵੱਜੀ ਜਾਂਦੀਆਂ ਖੜੀਆਂ ਮੁੜ ਕੇ।
ਹਾਂ ਹਾਂ, ਇਹ ਤਾਂ ਗੱਲ ਹੈਗੀ ਕਿਉਂਕਿ ਅਮਰੀਕਨਾਂ ਤੁਹਾਨੂੰ ਪਤਾ ਗਰਮੀ ਵੱਧ ਮੰਨਦੀਆਂ। ਇੱਕ ਫਾਰਮਾਂ 'ਚ ਤਾਂ ਬਹੁਤ ਗਿਣਤੀ 'ਚ ਅਮਰੀਕਨਾਂ ਹੁੰਦੀਆਂ ਕਿਉਂਕਿ ਫਾਰਮ ਵੱਡੇ ਤਾਂ ਅਮਰੀਕਨ ਗਾਵਾਂ ਦੇ ਹੀ ਆ, ਪਰ ਉਹਨਾਂ ਦਾ ਸੈਟਅਪ ਉਦਾਂ ਦਾ ਤਿਆਰ ਕੀਤਾ ਹੁੰਦਾ। ਪਰ ਜਿਵੇਂ ਹੁਣ ਇੱਥੇ ਅਮਰੀਕਨ ਤੂੜੀ ਨਾ ਬੰਨਣੀ ਹੋਵੇ ਤੇ ਇੱਥੇ ਦਾ ਵਿਚਾਰੀ ਦਾ ਬੁਰਾ ਹਾਲ ਹੋ ਜੇ।
ਠੰਡੀ ਠੰਡੀ
ਪਰ ਇਹ ਹੈਗੀਆਂ ਮੱਝਾਂ ਵਰਗੀਆਂ, ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ ਆ।
ਨੱਚ ਜਿਹੜੀ ਲੱਗੀ ਵੀ ਥੋੜੇ ਜਿਹੇ ਮੂੰਹ ਮਾਰਦੀ ਹੈ, ਦਵਾਈ ਲਾਉਣੇ ਹਨ, ਆਪਣੇ ਕੋਲ ਤਾਂ ਕੱਲ ਹੀ ਆਈਆਂ।
ਠੀਕ ਹੈ। ਪੂਰੀ ਭਾਰੀ ਜਾਨ ਵਾਲੀ ਦੂਜਾ ਸੂਆ ਵੱਛੀ, 57 ਚੋਂ ਮਾਨਤਾਨ ਹੋ ਜੂ ਇਹਦਾ, 66 ਚੋਂ ਮਾਨਤਾਨ ਹੋ ਜੂ ਇਹਦਾ, 62 ਚੋਂ ਮਾਨਤਾਨ ਹੋ ਜੂ। 4 ਨੰਬਰ ਤੇ ਆ ਜਾ ਭਾਊ।
ਇਹ ਵੀ ਤੀਜਾ ਸੂਆ ਬਈ ਯਾਰ।
ਠੀਕ ਆ।
ਹਾਂ, ਦੁੱਧ ਇਹਨੇ ਪਹਿਲੇ ਸੂਏ ਦਾ 24 ਕਿਲੋ ਚੋਇਆ ਵਾ ਉਹਨਾਂ ਦਾ ਮਾਲਕਾਂ ਦਾ।
ਬਲੂਨ ਦਾ।
ਹਾਂ, ਨਾ, ਦੂਜੇ ਸੂਏ ਦਾ।
ਅੱਛਾ।
ਤੀਜਾ ਸੂੰਦੀ ਹੁਣ।
ਤੀਜਾ ਸੂਆ।
ਹਾਂ, ਦਿਨ ਬਾਅਦ 5-4 ਦਿਨ ਹੀ ਲੈਂਦੀ ਏ।
ਕਿੰਨੇ ਕੁ ਦਿਨ ਲੈ ਜੂ? ਸੀਲ ਸਾਊ?
ਮਨ ਪੁੱਛ ਨਹੀਂ ਥੱਲੇ ਜੋਲ ਵਾਲੀ
ਪਾਉ ਸਕਾਈਆਂ ਸਕੂਈਆਂ ਤਾਂ ਨਹੀਂ ਕਿਤੇ ਲੱਤ ਨਹੀਂ ਮਾਰਨੀ, ਹੋਰ ਕਿਤੇ ਗਾਹਣਿਆਂ ਦੇ ਲੱਤਾਂ ਮਾਰੀ ਜਾਵੇ।
ਨਾ ਨਾ, ਲੈ ਐ ਨਹੀਂ ਕਰਮ ਵਾਲੀਆਂ ਜਿਹੜੇ ਚੈੱਕ ਕਰਕੇ ਲੈ ਲੂੰਗਾ ਬਾਈ ਯਾਰ।
ਹਾਂ, ਇਹ ਤਾਂ ਗੱਲ ਹੈਗੀ ਆ।
ਮੇਰੀ ਵੀ ਮਾਤਾ ਹੀ ਇਕੱਲੀ ਘਰੇ ਬਾਈ ਯਾਰ, ਉਹੀ ਲਿਆ ਕੇ ਮੈਂ ਰੋਟੀਆਂ ਥੋੜੀ ਜਾਊਂਗੀ।
ਹਾਂ, ਇਹ ਵੀ ਗੱਲ ਸਹੀ ਆ। ਦੋਸਤੋ, ਮਾਂ ਪੁੱਤ ਹੀ ਆ ਤੇ ਬਾਈ ਕਹਿੰਦਾ ਮੈਂ ਆਪ ਬਾਹਰ ਅੰਦਰ ਉੱਠ ਜਾਣਾ, ਤੇ ਬਾਕੀ ਹੁਣ ਤਾਂ ਚਲੋ ਕੰਮ ਧੰਦੇ ਦੀ ਰੁੱਤ ਆ, ਨਾਲ ਵਾਹੀ ਵੀ ਕਰਦਾ। ਤੇ ਬਾਈ ਕਹਿੰਦਾ ਜੇ ਮੈਂ ਗਰਮ ਲਿਆਉਣੀ ਹੋਵੇ ਤੇ ਮਗਰੋਂ ਮਾਤਾ ਕਿਵੇਂ ਪਾਣੀ ਧਾਣੀ ਪਿਆਊ ਜਾਂ ਕਿਵੇਂ ਪੱਠੇ ਪਾਊਗਾ, ਕਿਵੇਂ ਪੱਠੇ ਪਾਊ, ਕਿਉਂਕਿ ਜੇ ਗਰਮ ਹੋਵੇ ਤਾਂ ਮਾਤਾ ਦੇ ਵੀ ਮਾਰੇ।
ਹਾਂ, ਨਹੀਂ ਲੈਂਦੀਆਂ ਉਹੋ ਜਿਹਾ ਬਾਈ ਵੇਖ ਕੇ ਪਹਿਲਾਂ ਹੱਥ ਲਾ ਕੇ ਲਈ।
ਤਾਂ ਬਾਈ ਕਹਿੰਦਾ ਆਪਾਂ ਤਾਂ ਮਾਤਾ ਨੂੰ ਪਹਿਲਾਂ ਮੰਨ ਕੇ ਪਸ਼ੂ ਲਈਦਾ ਕਿ ਪਹਿਲਾਂ ਤਾਂ ਮਾਤਾ ਨੇ ਪਾਣੀ ਪਿਆਉਣਾ, ਪੱਠੇ ਪਾਉਣੇ ਆ, ਸੌਦਾ ਤਾਂ ਬਾਅਦ ਦਾ ਹੋਣਾ। ਇਹ ਆਫ ਕੈਮਰਾ ਬਾਈ ਮੇਰੇ ਨਾਲ ਗੱਲਾਂ ਕਰਦਾ ਸੀਗਾ ਵੀਡੀਓ ਬਣਾਉਣ ਤੋਂ ਪਹਿਲਾਂ, ਕਿਉਂਕਿ ਜਦੋਂ ਲਾਲ ਵਹਿੜਾਂ ਵੇਖੀਆਂ ਮੈਂ ਕਿਹਾ ਯਾਰ ਗਰਮ ਹੋਣਗੀਆਂ, ਕਹਿੰਦਾ ਨਹੀਂ ਬਾਈ ਯਾਰ ਸਾਰੀਆਂ ਸੀਲ ਆ। ਕਹਿੰਦਾ ਤੈਨੂੰ ਪਤਾ ਤਾਂ ਹੈਗਾ ਆਪਣੀ ਮਾਤਾ ਪੱਠੇ ਡੱਠੇ ਪਾਉਂਦੀ ਆ, ਕਿਉਂਕਿ ਜਦੋਂ ਘਰੇ ਹੁੰਦਾ ਉਹ ਤਾਂ ਬਾਈ ਆਪ ਹੀ ਪਾ ਲੈਂਦਾ, ਪਰ ਚਲੋ ਕਈ ਵਾਰ ਇਕੱਲਾ ਹੈਗਾ, ਹੁਣ ਕੰਮ ਧੰਦੇ ਬਾਹਰ ਵੀ ਆਉਣਾ ਜਾਣਾ ਪੈਂਦਾ।
ਬਾਕੀ ਆ ਫੋਟਾਂ ਜਿਹਾ ਹੈਗਾ ਬਾਈ, ਮੂੰਹ ਹੈ ਨਹੀਂ ਇਹਨਾਂ ਦੇ।
ਹਾਂ, ਆ ਬੁੱਬੀਆਂ ਜਿਹੀਆਂ ਹੈਗੀਆਂ ਪਰ ਮੂੰਹ ਨਹੀਂ, ਕਿਉਂਕਿ ਹੈ ਹੀ ਨਿੱਕੀਆਂ ਨਿੱਕੀਆਂ ਮਸਾਂ।
ਹਾਂ, ਮੂੰਹ ਨਹੀਂ ਹੈਗਾ, ਮੂੰਹ ਹੀ ਹੈ ਨਹੀਂ। ਹਾਂ, ਬਾਕੀ ਦੁੱਧ ਨੇ 24-25 ਕਿਲੋ ਇਹਨੇ ਵੀ ਪੈ ਜਾਣਾ ਬਾਈ, ਕੱਦ ਕਾਠ ਵਾਲੀ ਹੋਵੇ ਮੋਢੇ ਤੇ ਆਉਂਦੀ ਆ।
24-25 ਕਿਲੋ ਬਾਈ ਦੱਸਦਾ ਦੁੱਧ ਪਿਆ ਜਾਣਾ। ਹਾਂ, ਵਹਿੜਾਂ ਪੂਰੀਆਂ ਵੱਡੀਆਂ, ਸੀਲ ਦੀ ਤੁਹਾਡੇ ਘਰ ਤੱਕ ਦੀ ਗਾਰੰਟੀ ਹੋਊ,
ਗਰੰਟੀ ਹੈ ਗਰੰਟੀ, ਥਣਾਂ ਦੇ ਵੀ ਪਿੱਛੇ ਦੀ ਵੀ ਬਾਈ ਯਾਰ।
ਥਣਾਂ ਦੀ ਵੀ, ਭਾਰ ਦੀ ਵੀ ਤੁਹਾਡੇ ਘਰ ਤੱਕ ਦੀ ਗਾਰੰਟੀ ਹੋਊ, ਸੂਏ ਦੀ ਗਾਰੰਟੀ ਦੇ ਦੂ ਜੇ ਲੱਤ ਛੱਡ ਵੀ ਮਾਰ ਜੇ ਤਾਂ ਕੋਈ ਵਹਿੜ, ਭਾਵੇਂ ਸਾਰਾ ਸੂਆ ਦੁੱਧ ਪੀ ਲਿਓ।
ਹਾਂ, ਸਹੀ ਗੱਲ ਆ। ਬਾਕੀ ਦੁੱਧ ਵੀ ਫੈਂਟ ਵਾਲਾ ਪਾਉਣਗੀਆਂ, ਐ ਨਹੀਂ ਅਮਰੀਕਨਾਂ ਵਾਂਗੂ ਦੋ ਦੋ ਫੈਂਟ ਢਾਈ ਵਾਲਾ ਹੀ ਪਾਉਣਗੀਆਂ।
ਹਾਂ, ਉਹਨਾਂ ਦੀ ਤਾਂ 2.5 ਫੈਟ, 2.25, 2.5 ਬਸ ਇੱਥੇ ਹੀ ਆਉਂਦੀ ਆ।
ਹਾਂ, ਸਹੀ ਗੱਲ ਹੈ, ਸਹੀ ਗੱਲ ਆ।
ਦੁੱਧ ਦੀ ਜ਼ਰੂਰ ਬਾਲਟੀਆਂ ਡੱਕ ਦਿੰਦੀਆਂ।
ਬਾਕੀ ਦੁੱਧ ਇਹ ਵੀ ਉਨਾ ਹੀ ਪਿਆਉਣਗੀਆਂ, ਚੰਗਾ ਸਾਂਭ ਵਾਲਾ ਲੈ ਜੇ ਕੋਈ, ਦੁੱਧ ਵੀ 24 25 25 ਕਿਲੋ ਪਿਆ ਦੇਣਗੀਆਂ ਇਹ ਦੋਨੇ ਵਹਿੜਾਂ।
ਕਿੰਨੇ ਦੀ?
ਇਹ ਵੀ 67,000 ਦੇ ਦਾਂਗੇ।
ਇਹ ਵੀ ਬਾਈ ਕਹਿੰਦਾ 67,000 ਦੀ ਦੇ ਦਿਆਂਗੇ। ਤੇ ਵਹਿੜਾਂ ਕਾਹਦੀਆਂ, ਰੇਲ ਗੱਡੀ ਦੇ ਡੱਬੇ ਜਿੱਡੀਆਂ।
ਹਾਂ, ਥੋੜਾ ਜਰਸੀ ਨਾਲ ਕ੍ਰੋਸ ਇਹਦਾ,
ਹਾਂ, ਤੇ ਕੋਈ ਐ ਨਾ ਮੰਨਿਓ ਕਿ ਤੇ ਨਿੱਕੀਆਂ ਜਿਹੀਆਂ ਹੋਣਗੀਆਂ, ਪੂਰੀਆਂ ਵੱਡੀਆਂ ਡਬਲ ਵਹਿੜਾਂ। ਤੇ ਜਰਸੀ ਵੀ ਵੱਡੀ ਆ, ਜਰਸੀ ਦਾ ਵੀ ਕੱਦ ਇਹਨਾਂ ਜਿੱਡਾ ਹੀ ਆ।
ਪੂਰੀ ਵੱਡੀ ਹੈ।
ਸਾਹੀਵਾਲ ਤਾਂ ਵੱਡੀਆਂ ਹੈਗੀਆਂ ਹੀ ਹੈਗੀਆਂ, ਨਹੀਂ ਆਮ ਹੋਰ ਨਾ ਕਿਤੇ ਕੋਈ ਮੰਨ ਲਏ ਕਿ ਜਰਸੀ ਛੋਟੀ ਹੋਊ, ਜਰਸੀਆਂ ਦਾ ਕੱਦ ਛੋਟਾ ਹੁੰਦਾ, ਪਰ ਇਹਦੀ ਜਰਸੀ ਵਹਿੜ ਦਾ ਵੀ ਕੱਦ ਬਾਈ ਦੀ ਤਾਂ ਵੱਡਾ ਹੀ ਆ। ਬਾਈ ਕੋਲੇ ਇੱਕ ਜਰਸੀ ਆ, 3 ਸਾਹੀਵਾਲ ਆ। ਸੀਲ ਸਾਊ ਦੀ ਚਾਰਾਂ ਦੀ ਗਾਰੰਟੀ ਆ, ਜਿਹੜੀ ਮਰਜ਼ੀ ਲੈ ਲਓ। ਦੁੱਧ ਬਾਈ ਕਹਿੰਦਾ ਆਹ 4 ਨੰਬਰ ਤੇ ਆਹ 2 ਨੰਬਰ 24 24 25 25 ਕਿਲੋ ਦੁੱਧ ਪਿਆਉਣਗੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਹੈਗਾ ਕੋਠੇ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਭਾਈ ਭਗਤਾ, ਦਿਆਲਪੁਰਾ, ਜਲਾਲ, ਭੋਡੀ, ਇਹ ਆਂਢ ਗੁਆਂਢ ਦੇ ਪਿੰਡ ਆ। ਬਾਕੀ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ ਜਿਹੜਾ ਵੀ ਜਾਨਵਰ ਤੁਹਾਡੇ ਮਨ ਨੂੰ ਲੱਗਦਾ। ਐਡਰੈਸ ਤੁਹਾਨੂੰ ਸਾਰਾ ਦੱਸ ਹੀ ਦਿੱਤਾ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਾਕੀ ਅਗਲਾ ਆਪਦੀ ਵੀਡੀਓ ਕਾਲ ਤੇ ਟਿਕਾ ਕੇ ਤਸੱਲੀ ਕਰ ਲੇ, ਜਦੋਂ ਤੁਹਾਡੇ ਮਨ ਨੂੰ ਲੱਗ ਜਾਂਦੀ ਆ, ਓਕੇ ਆ ਜਮਾਂ, ਉਦੋਂ ਬਾਅਦ 'ਚ ਬਾਈ ਦੇ ਘਰੇ ਆ ਜਾਇਓ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ, ਮਿਹਨਤ ਦੀ ਕਮਾਈ ਦੇ ਪੈਸੇ ਆ, ਪੈਸੇ ਬਹੁਤ ਔਖੇ ਬਣਦੇ ਆ, ਗਰਮੀ ਵੀ ਬਹੁਤ ਆ। ਬਾਕੀ ਆਪਦੀ ਕੇਰਾਂ ਵੀਡੀਓ ਕਾਲ ਤੇ ਟਿਕਾ ਕੇ ਤਸੱਲੀ ਕਰ ਲਿਓ, ਜਦੋਂ ਤੁਹਾਡੇ ਜਮਾਂ ਮਨ ਨੂੰ ਲੱਗ ਗਈ ਵੈੜ, ਉਦੋਂ ਬਾਅਦ 'ਚ ਬਾਈ ਦੇ ਘਰੇ ਆਇਓ, ਆਪਦੀ ਨਿਰਖ ਪਰਖ ਨਾਲ ਪਾਸ ਕਰੋ, ਟਿਕਾ ਕੇ ਚੀਪਾ ਕੱਢੋ ਤੇ ਪੈਸੇ ਦੇ ਕੇ ਜਾਨਵਰ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।